ਮੌਕਾ ਪ੍ਰਸਤ ਤੇ ਗੱਦਾਰ ਲੋਕ ਜਿਹੜੇ ਆ, ਉਹਨਾਂ ਨੂੰ ਪੰਜਾਬ ਦੇ ਲੋਕ ਜਿਹੜੇ ਆ ਹਮੇਸ਼ਾ ਹੀ ਮੂੰਹ ਤੋੜ ਜਵਾਬ ਦਿੰਦੇ। ਕਿਤੇ ਨਾ ਕਿਤੇ ਵੱਡੀ ਕੋਈ ਉਹਨਾਂ ਦਾ ਸਕੈਮ ਸਕੈਂਡਲ ਹੈ ਜਿਹਦਾ ਡਰ ਹੈ, ਇਸ ਕਰਕੇ ਉਹ ਜਿਹੜੇ ਆ ਗੋਡੇ ਟੇਕ ਕੇ ਭਾਜਪਾ ਦੇ ਸਾਹਮਣੇ। ਸੜਕਾਂ ਤੇ ਹਜੂਮ ਆਇਆ ਔਰ ਤੋਂ ਇੱਕ ਤੇ ਸਪਸ਼ਟ ਹੋ ਗਿਆ ਕਿ ਅਰਵਿੰਦ ਕੇਜਰੀਵਾਲ ਜੀ ਇੱਕ ਸੋਚ ਹੈ ਔਰ ਉਹ ਸੋਚ ਘਰ ਘਰ ਤੱਕ ਪਹੁੰਚ ਗਈ।
ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵਲੰਟੀਅਰ ਮੀਟਿੰਗ ਕੀਤੀ ਜਾ ਰਹੀ ਹੈ ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਲੋਕ ਸਭਾ ਉਮੀਦਵਾਰ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਲਵਿੰਦਰ ਕੰਗ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਵਲੰਟੀਅਰਾਂ ਦੀ ਮੀਟਿੰਗ ਮੀਟਿੰਗ ਕੀਤੀ ਜਾ ਰਹੀ ਹੈ, ਮੀਟਿੰਗ ਦੇ ਵਿੱਚ ਕੀ ਲੱਗਦਾ ਕਿ ਮੀਟਿੰਗ ਦੇ ਵਿੱਚ ਜਲੰਧਰ ਦੇ ਵੋਟਰਸ ਨੂੰ ਸਾਧਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵਲੰਟੀਅਰਸ ਦੇ ਨਾਲ ਮੀਟਿੰਗ ਹੋ ਰਹੀਆਂ ਨੇ, ਲੱਗਦਾ ਕਿ ਵਲੰਟੀਅਰਾਂ ਦੇ ਨਾਲ ਮੀਟਿੰਗ ਜਿਹੜੀ ਕੀਤੀ ਜਾ ਰਹੀ ਹੈ ਉਸ ਦਾ ਕੋਈ ਲੋਕ ਸਭਾ ਚੋਣਾਂ ਦੇ ਵਿੱਚ ਅਸਰ ਹੋਵੇਗਾ ਆਉਣ ਵਾਲੇ ਸਮੇਂ 'ਚ?
ਬੜੀ ਸੁਭਾਵਿਕ ਜਿਹੀ ਗੱਲ ਹੈ। ਵਲੰਟੀਅਰ ਜਿਹੜਾ ਆ ਹਰੇਕ ਜਥੇਬੰਦੀ ਦਾ, ਪਾਰਟੀ ਦਾ ਬੇਸ ਹੈ, ਆਧਾਰ ਹੈ। ਸਭ ਤੋਂ ਵੱਡੀ ਬੈਕਬੋਨ ਜਿਹੜਾ ਹੈ ਵਲੰਟੀਅਰ ਹੈ। ਔਰ ਆਮ ਆਦਮੀ ਪਾਰਟੀ ਲਗਾਤਾਰ ਸਾਡੇ ਜਿਹੜੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਹੈ, ਜਥੇਬੰਦਕ ਢਾਂਚੇ ਦੇ ਜਿਹੜੇ ਜਨਰਲ ਸੈਕਟਰੀ ਹੈ, ਉਹ ਸੰਦੀਪ ਜੀ ਪੂਰੇ ਦੇਸ਼ 'ਚ ਘੁੰਮ ਕੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰ ਰਹੇ ਆ। ਅੱਜ ਇਸ ਫਗਵਾੜੇ ਦੇ ਇਸ ਜਗ੍ਹਾ ਤੇ ਮਾਨ ਸਾਡੇ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਆ ਰਹੇ ਆ, ਸੰਦੀਪ ਪਾਠਕ ਜੀ ਆ ਰਹੇ ਆ, ਜਿੱਥੇ ਅਸੀਂ ਦੋ ਸਾਲ ਦੀਆਂ ਮਾਨ ਸਾਹਿਬ ਦੀ ਸਰਕਾਰ ਦੀਆਂ ਉਪਲਬਧੀਆਂ ਨੂੰ ਘਰ ਘਰ ਲਿਜਾਣ ਵਾਸਤੇ ਸਾਰੇ ਵਲੰਟੀਅਰ ਸਾਹਿਬਾਨਾਂ ਨੂੰ ਬੇਨਤੀ ਕਰਾਂਗੇ, ਅਪੀਲ ਕਰਾਂਗੇ, ਲਾਮਬੰਦ ਕਰਾਂਗੇ। ਉਹਦੇ ਨਾਲ ਨਾਲ ਜਿਹੜਾ ਸਾਡਾ ਜਥੇਬੰਦਕ ਢਾਂਚਾ ਆ ਉਹਨੂੰ ਹੋਰ ਕਿਸ ਤਰੀਕੇ ਨਾਲ ਮਜ਼ਬੂਤੀ ਦੇ ਸਕਦੇ ਆ, ਉਹਦੇ ਲਈ ਪਾਰਟੀ ਪੂਰੀ ਤਰੀਕੇ ਨਾਲ ਹਰ ਥਾਂ ਤੇ ਜਾ ਕੇ, ਹਰ ਵਰਗ 'ਚ ਜਾ ਕੇ, ਹਰੇਕ ਜਿਹੜਾ ਸਾਡਾ ਪੰਜਾਬੀ ਉਹਨੂੰ ਨਾਲ ਜੋੜ ਰਹੀ।
ਸਰ, ਜੇ ਆਪਾਂ ਗੱਲ ਕਰੀਏ ਤਾਂ ਜਲੰਧਰ ਦੀ ਸੀਟ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਚੱਲ ਰਹੀ ਹੈ। ਜਿਵੇਂ ਹੀ ਲੋਕ ਸਭਾ ਚੋਣਾਂ ਦਾ ਬਿਗੁਲ ਵੱਜਦਾ, ਉਵੇਂ ਹੀ ਜਿਹੜੇ ਉਮੀਦਵਾਰ ਸੀ ਸੁਸ਼ੀਲ ਕੁਮਾਰ ਰਿੰਕੂ, ਉਹ ਆਪ ਨੂੰ ਅਲਵਿਦਾ ਕਹਿ ਜਾਂਦੇ ਨੇ ਤੇ ਭਾਜਪਾ 'ਚ ਸ਼ਾਮਲ ਹੋ ਜਾਂਦੇ ਨੇ। ਲੱਗਦਾ ਕਿ ਉਸ ਦਾ ਵੀ ਕੁਝ ਅਸਰ ਵੇਖਿਆ ਜਾ ਸਕਦਾ, ਕਿਉਂਕਿ ਇਲਾਕੇ ਦੇ ਵਿੱਚ ਰੋਸ ਵੇਖਿਆ ਜਾ ਰਿਹਾ ਹੈ। ਉਹ ਕਹਿੰਦੇ ਅਸੀਂ ਕਿ ਲੀਡਰਾਂ ਤੇ ਕੀ ਕਿਵੇਂ ਭਰੋਸਾ ਕਰੀਏ, ਪਹਿਲਾਂ ਉਹ ਆਪ ਦੇ ਵਿੱਚ ਸੀਗੇ ਤਾਂ ਉਹ ਬੀਜੇਪੀ ਨੂੰ ਕਹਿ ਰਹੇ ਸੀਗੇ, ਜੇ ਬੀਜੇਪੀ 'ਚ ਜਾ ਰਹੇ ਨੇ ਤੇ ਆਪ ਦੇ ਉੱਪਰ ਇਲਜ਼ਾਮ ਲਗਾ ਰਹੇ ਨੇ, ਤੇ ਭਰੋਸਾ ਕਿਵੇਂ ਬਣਾਏਗੀ ਆਮ ਆਦਮੀ ਪਾਰਟੀ ਉਸ ਇਲਾਕੇ 'ਚ?
ਦੇਖੋ, ਮੌਕਾ ਪ੍ਰਸਤ ਤੇ ਗੱਦਾਰ ਲੋਕ ਜਿਹੜੇ ਆ ਉਹਨਾਂ ਨੂੰ ਪੰਜਾਬ ਦੇ ਲੋਕ ਜਿਹੜੇ ਆ ਹਮੇਸ਼ਾ ਹੀ ਮੂੰਹ ਤੋੜ ਜਵਾਬ ਦਿੰਦੇ। ਜਿਨ੍ਹਾਂ ਦਾ ਤੁਸੀਂ ਸੱਜਣ ਦਾ ਨਾਂ ਲਿਆ, ਇਹਨਾਂ ਨੂੰ ਜਲੰਧਰ ਦੇ ਲੋਕਾਂ ਨੇ ਬਹੁਤ ਉਮੀਦਾਂ ਨਾਲ, ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਨੇ, ਵਲੰਟੀਅਰ ਸਾਹਿਬਾਂ ਨੇ ਦਿਨ ਰਾਤ ਇੱਕ ਕਰਕੇ ਜਿਤਾਇਆ ਸੀ, ਵੱਡੇ ਮਾਰਜਨ ਨਾਲ ਜਿਤਾਇਆ ਸੀ। ਔਰ ਅੱਜ ਉਹ ਉਸ ਪਾਰਟੀ ਨੂੰ ਜੁਆਇਨ ਕੀਤੇ ਕੀਤਾ ਜਿਹੜੀ ਪਾਰਟੀ ਇਸ ਮੁਲਕ ਦੀ ਲੋਕਸ਼ਾਹੀ ਨੂੰ ਖਤਮ ਕਰ ਰਹੀ ਹੈ, ਨਫ਼ਰਤ ਦੀ ਭਾਵਨਾ ਜਿਹੜੀ ਆ ਉਹ ਲਗਾਤਾਰ ਦੇਸ਼ 'ਚ ਵਧਾ ਰਹੀ ਹੈ। ਔਰ ਪੰਜਾਬ 'ਚ ਜਿਹੜੀ ਚੌਥੇ ਥਾਂ ਤੇ ਆਈ ਹੈ ਜਲੰਧਰ 'ਚ, ਸੱਤਾਧਾਰੀ ਪਾਰਟੀ ਨੂੰ ਛੱਡ ਕੇ ਚੌਥੇ ਨੰਬਰ ਦੀ ਪਾਰਟੀ ਨੂੰ ਜੁਆਇਨ ਕਰਨਾ ਆਪਣੇ ਆਪ ਆਪਣੇ ਆਪ 'ਚ ਇਹ ਜਵਾਬ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੱਡਾ ਲਾਲਚ ਦਿੱਤਾ ਗਿਆ ਜਾਂ ਉਹ ਕਿਤੇ ਨਾ ਕਿਤੇ ਵੱਡੀ ਕੋਈ ਉਹਨਾਂ ਦਾ ਸਕੈਮ ਸਕੈਂਡਲ ਹੈ ਜਿਹਦਾ ਡਰ ਹੈ, ਇਸ ਕਰਕੇ ਉਹ ਜਿਹੜੇ ਆ ਗੋਡੇ ਟੇਕ ਕੇ ਭਾਜਪਾ ਦੇ ਸਾਹਮਣੇ।
ਸਰ, ਜੇ ਆਪਾਂ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ, ਉਹ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਨੇ। ਮਨੀਸ਼ ਸਿਸੋਦੀਆ ਜੇਲ੍ਹ 'ਚ ਬੰਦ ਨੇ, ਸੀਐਮ ਅਰਵਿੰਦ ਕੇਜਰੀਵਾਲ ਇਸ ਸਮੇਂ ਹਿਰਾਸਤ ਦੇ ਵਿੱਚ ਚੱਲ ਰਹੇ ਆ, ਤਿਹਾੜ ਜੇਲ੍ਹ ਦੇ ਵਿੱਚ ਚੱਲ ਰਹੇ ਆ। ਤੇ ਹੁਣ ਆਮ ਆਦਮੀ ਪਾਰਟੀ ਕਿਵੇਂ ਲੋਕ ਸਭਾ ਚੋਣਾਂ ਦੇ ਵਿੱਚ ਕਿਵੇਂ ਤਿਆਰੀ ਕਰ ਰਹੀ ਹੈ? ਕੀ ਤਿਆਰੀ ਹੈ ਆਮ ਆਦਮੀ ਪਾਰਟੀ ਦੀ? ਜੇਕਰ ਵੱਡੇ ਲੀਡਰ ਸਮੇਂ ਰਹਿੰਦੇ ਬਾਹਰ ਨਹੀਂ ਆਉਂਦੇ ਤਾਂ ਕੀ ਤਿਆਰੀ ਹੈ?
ਦੇਖੋ, ਇਹ ਤੇ ਇਹ ਤੇ ਭਾਜਪਾ ਤੇ ਚਾਹੁੰਦੀ ਸੀ ਵੀ ਸਾਡੀ ਲੀਡਰਸ਼ਿਪ ਨੂੰ ਅੰਦਰ ਕਰਕੇ ਆਮ ਆਦਮੀ ਪਾਰਟੀ ਨੂੰ ਖਤਮ ਕਰ ਦਾਂਗੇ, ਕਿ ਜਿਸ ਤਰੀਕੇ ਨਾਲ ਰਾਮਲੀਲਾ ਗਰਾਊਂਡ ਤੇ ਮਾ ਅਰਵਿੰਦ ਜੀ ਦੀ ਇਲੀਗਲ ਤੇ ਅਨਕਨਸਟੀਟਿਊਸ਼ਨਲ ਗ੍ਰਿਫਤਾਰੀ ਦੇ ਖਿਲਾਫ ਲੋਕ ਲਾਮਬੰਦ ਹੋਏ, ਸੜਕਾਂ ਤੇ ਹਜੂਮ ਆਇਆ, ਔਰ ਤੋਂ ਇੱਕ ਤੇ ਸਪਸ਼ਟ ਹੋ ਗਿਆ ਕਿ ਅਰਵਿੰਦ ਕੇਜਰੀਵਾਲ ਜੀ ਇੱਕ ਸੋਚ ਹੈ ਔਰ ਉਹ ਸੋਚ ਘਰ ਘਰ ਤੱਕ ਪਹੁੰਚ ਗਈ ਹੈ। ਦੂਜੀ ਗੱਲ, ਜਿਹੜੇ ਲੋਕਾਂ ਦੇ ਐਵੀਡੈਂਸ ਤੇ ਗਵਾਹੀ ਦੇ ਆਧਾਰ ਤੇ ਸਾਡੀ ਲੀਡਰਸ਼ਿਪ ਦੇ ਖਿਲਾਫ ਪਰਚੇ ਦਰਜ ਕੀਤੇ ਜਾਂ ਉਹਨਾਂ ਨੂੰ ਅੰਦਰ ਕੀਤਾ, ਉਹ ਦੋਨਾਂ ਬੰਦਿਆਂ ਨੂੰ, main prime accused Raghav Reddy, ਜਿਹੜੇ ਮੇਨ ਐਵੀਡੈਂਸ ਹੈ ਇਹਨਾਂ ਕੋਲ ਗਵਾਹ, ਰਾਘਵ ਰੈਡੀ ਦੇ ਪਿਓ ਨੂੰ ਤੇ ਦੇਤੀ ਟਿਕਟ ਟੀਡੀਪੀ ਔਰ ਭਾਜਪਾ ਨੇ ਮਿਲ ਕੇ, ਤੇ ਜਿਹੜਾ ਦੂਜਾ ਸਰਤ ਚੰਦ ਰੈਡੀ ਵੱਡਾ ਕਾਰੋਬਾਰੀ, ਉਹਦੇ ਤੋਂ ਭਾਜਪਾ ਨੇ ਸੱਠ ਕਰੋੜ ਰੁਪਇਆ ਇਲੈਕਟੋਰਲ ਬੌਂਡ ਦੇ ਰਾਹੀਂ ਚੰਦਾ ਲਿਆ ਹੈ ਔਰ ਉਹਦੇ ਕੇਸ ਖਤਮ ਕਰਤੇ, ਉਹਨੂੰ ਜ਼ਮਾਨਤ ਦੇ ਦਿੱਤੀ। ਤਾਂ ਸੁਭਾਵਿਕ ਸਮਝ ਆ ਕਿ ਇਹ ਪੂਰੇ ਗਵਾਹ ਝੂਠੇ ਖੜੇ ਕੀਤੇ ਸੀ। ਇਹਨਾਂ ਤੇ ਵੀ ਬਹੁਤ ਸਾਰੀਆਂ ਏਜੰਸੀਆਂ ਲਾਈਆਂ ਗਈਆਂ, ਇਹਨਾਂ ਨੂੰ ਮਤਲਬ ਮਜਬੂਰ ਕੀਤਾ ਕਿ ਅਰਵਿੰਦ ਜੀ ਦੇ ਖਿਲਾਫ ਗਵਾਹੀ ਦੇਣ। ਸੋ ਸਾਰੀ ਸਕ੍ਰਿਪਟ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ ਔਰ ਅਨਡੈਮੋਕ੍ਰੈਟਿਕ ਹੈ। ਦੇਸ਼ ਸਾਡਾ ਜਿਹੜਾ ਆ, ਇਸ ਦੇਸ਼ ਦੇ ਲੋਕ ਡੈਮੋਕ੍ਰੇਸੀ ਨੂੰ, ਭਾਈਚਾਰਕ ਸਾਂਝ ਨੂੰ ਪਿਆਰ ਕਰਦੇ ਆ। ਸੋ ਇਹਨਾਂ ਜਿਹੜੀਆਂ ਤਾਕਤਾਂ ਇਹ ਦੋਨਾਂ ਚੀਜ਼ਾਂ ਨੂੰ ਖਤਮ ਕਰਨ ਤੇ ਆਈਆਂ, ਜਿਹੜੀ ਭਾਜਪਾ ਖਤਮ ਕਰਨਾ ਚਾਹੁੰਦੀ, ਉਹਨੂੰ ਮੂੰਹ ਤੋੜ ਜਵਾਬ ਦੇਣਗੇ ਲੋਕ ਆਉਣ ਵਾਲੇ ਟਾਈਮ।
ਸਰ, ਜਲੰਧਰ ਦੇ ਵਿੱਚ ਖੜੇ ਹਾਂ, ਅਖੀਰੀ ਸਵਾਲ ਮੇਰਾ ਜਲੰਧਰ ਉਮੀਦਵਾਰ ਨੂੰ ਲੈ ਕੇ ਹੀ ਹੈ, ਕਿਉਂਕਿ ਬਾਰ-ਬਾਰ ਵਿਰੋਧੀ ਸਵਾਲ ਚੁੱਕ ਰਹੇ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਚਿਹਰਾ ਨਹੀਂ ਹੈਗਾ ਉਮੀਦਵਾਰ ਬਣਾਉਣ ਦੇ ਲਈ। ਪਹਿਲਾਂ ਉਹਨਾਂ ਦੇ ਵੱਲੋਂ ਆਪਣੇ ਮੰਤਰੀਆਂ ਨੂੰ ਉਮੀਦਵਾਰ ਬਣਾਇਆ ਗਿਆ, ਬਾਰ-ਬਾਰ ਉਹਨਾਂ ਦੇ ਵੱਲੋਂ ਅਜਿਹੇ ਸਵਾਲ ਚੱਕੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਲੰਧਰ ਦਾ ਤਾਂ ਉਮੀਦਵਾਰ ਹੀ ਭਾਜਪਾ 'ਚ ਸ਼ਾਮਲ ਹੋ ਚੁੱਕਿਆ ਹੈ। ਤੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਨੂੰ ਲੈ ਕੇ ਕੀ ਤਿਆਰੀ ਕੀਤੀ ਜਾ ਰਹੀ ਹੈ? ਜਲੰਧਰ ਦੇ ਵਿੱਚ ਕਿਸ ਨੂੰ ਉਮੀਦਵਾਰ ਤਿਆਰ ਐਲਾਨਣ ਦੀ ਤਿਆਰੀ ਕੀਤੀ ਜਾ ਰਹੀ ਹੈ?
ਦੇਖੋ, ਪਹਿਲੀ ਗੱਲ ਤੇ ਜਿਹੜੇ ਮਿਨਿਸਟਰ ਸਾਹਿਬਾਨ ਹੈ, ਉਹ ਕਿਹੜਾ ਪਾਰਟੀ ਦੇ ਵਲੰਟੀਅਰ ਨਹੀਂ? ਉਹ ਵੀ ਤਾਂ ਪਾਰਟੀ ਦੇ ਵਲੰਟੀਅਰ ਹੀ ਹੈ, ਉਹ ਵੀ ਸਧਾਰਨ ਪਰਿਵਾਰਾਂ ਦੇ ਆ। ਤੇ ਇਸ ਕਰਕੇ ਜੇ ਉਹਨਾਂ ਨੂੰ ਟਿਕਟ ਦੇਤੀ, ਪਹਿਲਾਂ ਪਾਰਟੀ ਨੇ ਉਹਨਾਂ ਨੂੰ ਐਮਐਲਏ ਬਣਾਇਆ, ਮੰਤਰੀ ਬਣਾਇਆ, ਪਾਰਟੀ ਉਹਨਾਂ ਉਹਨਾਂ ਨੂੰ ਦਿੱਲੀ ਭੇਜਣਾ ਚਾਹੁੰਦੀ ਹੈ ਲੋਕ ਸਭਾ 'ਚ, ਕਿਉਂਕਿ ਉਹਨਾਂ ਦਾ ਇੱਕ ਐਕਸਪੀਰੀਅੰਸ ਹੈ, ਉਹਨਾਂ ਦੀ ਇੱਕ ਪਛਾਣ ਬਣ ਗਈ ਹੈ। ਔਰ ਮੈਨੂੰ ਲੱਗਦਾ ਵਿਨੇਬਿਲਟੀ ਕ੍ਰਾਈਟੇਰੀਆ ਵੀ ਹੁੰਦਾ ਆ, ਜਿਹੜੇ ਲੋਕ ਜਿੱਤ ਸਕਦੇ। ਦੇਖੋ, ਇਹ ਬੜਾ ਅਹਿਮ ਇਲੈਕਸ਼ਨ ਹੈ ਚੌਵੀ ਵਾਲਾ, ਇਹਦੇ 'ਚ ਇੱਕ ਇੱਕ ਕਦਮ ਜਿਹੜਾ ਆ, ਲੋਕਸ਼ਾਹੀ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਪਾਰਟੀਆਂ, ਉਹਨਾਂ ਨੂੰ ਕਦਮ ਫੂਕ ਫੂਕ ਕੇ ਰੱਖਣਾ ਪੈਣਾ। ਇਸੇ ਕਰਕੇ ਵਿਨੇਬਿਲਟੀ ਦੇਖੀ ਗਈ ਹੈ। ਜਿੱਥੋਂ ਤੱਕ ਜਲੰਧਰ ਦੀ ਗੱਲ ਹੈ, ਡੈਫੀਨਿਟਲੀ ਪਾਰਟੀ ਬਹੁਤ ਜਲਦੀ, ਕਿਉਂਕਿ ਪਾਰਟੀ ਆਲਰੇਡੀ ਕੰਸਲਟੇਸ਼ਨ ਚੱਲ ਰਹੀ ਹੈ, ਬਹੁਤ ਜਲਦੀ ਅਸੀਂ ਵਧੀਆ ਕੈਂਡੀਡੇਟ ਦੇਵਾਂਗੇ ਔਰ ਜਲੰਧਰ ਵੀ ਜਿਹੜਾ ਆਮ ਆਦਮੀ ਪਾਰਟੀ ਜਿੱਤੂਗੀ।
ਠੀਕ ਹੈ।
ਸ਼ੁਕਰੀਆ।